ਹਰਕੀਰਤ ਜੀ, ਕਿਸ ਤਰ੍ਹਾਂ ਦੇਖਦੇ ਹੋ, Shivsena Leaders ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ? ਇਸ ਤਰ੍ਹਾਂ ਹੀ ਚਾਹੇ ਆਪਾਂ ਗੈਰੀ ਸੰਧੂ ਦੀ ਗੱਲ ਕਰ ਲਈਏ, ਚਾਹੇ ਦਲਜੀਤ ਦੋਸਾਂਝ ਦੀ ਗੱਲ ਕਰ ਲਈਏ, ਪਿੱਛੇ ਉਹਨਾਂ ਦੇ ਵੀ ਕੰਸਰਟ ਤੇ ਇਦਾਂ ਹੀ ਹੋਇਆ ਸੀਗਾ। ਹਿੰਦੂਆਂ ਦੇ ਜਿਹੜਾ ਕਹਿ ਸਕਦੇ ਆ ਉਹਨਾਂ ਦਾ ਕਿਰਪਾਨ ਵਾਲਾ ਸਿੱਖਾਂ ਦਾ, ਉਹ ਲਿਜਾਣ ਤੋਂ ਮਨਾ ਕਰ ਦਿੱਤਾ ਸੀ। ਦੋਨੋਂ ਮਾਮਲਿਆਂ ਨੂੰ ਕਿੱਦਾਂ ਦੇਖਦੇ ਹੋ?
ਜਿਹੜਾ ਗੈਰੀ ਸੰਧੂ ਹੈ, ਇਹਦੀ ਸੋਚ ਇੰਨੀ ਕੁ ਦੇਖੋ ਘਟੀਆ ਹੋ ਗਈ ਹੈ, ਜਿਹੜਾ ਇਹ ਹਿੰਦੂ ਧਰਮ ਨੂੰ ਟਾਰਗੇਟ ਕਰੇਗਾ। ਇਹਦੀ ਕਿੱਡੀ ਘਟੀਆ ਸੋਚ ਹੈ, ਜਿਹੜਾ ਇਹ ਇੱਕ ਮਾਤਾ ਦੇ ਨਾਮ ਨੂੰ ਗਲਤ ਬਦਨਾਮ ਕਰ, ਭਗਵਾਨ ਦੇ ਨਾਮ ਨੂੰ ਬਦਨਾਮ ਕਰ ਰਿਹਾ। ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਵਾਂਗੇ।
ਭਗਤ ਸਾਰੇ ਹੀ ਬੜੇ ਵਧੀਆ ਤਰੀਕੇ ਨਾਲ ਇਸ ਭਜਨ ਨੂੰ ਗਾ ਕੇ ਜਾਂਦੇ ਨੇ, ਪਰ ਇਹ ਭਜਨ ਨੂੰ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਨਾਲ ਤੁਹਾਨੂੰ ਕੀ ਲੱਗਦਾ ਕਿਉਂ ਜੋੜਿਆ ਗਿਆ, ਕਿ ਆਪਣੇ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ?
ਬਿਲਕੁਲ ਜੀ ਬਿਲਕੁਲ, ਇਹਦੇ 'ਚ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ, ਸਰਾਸਰ ਹਿੰਦੂਆਂ ਨੂੰ ਗੈਰੀ ਸੰਧੂ ਵੱਲੋਂ ਟਾਰਗੇਟ ਕੀਤਾ ਗਿਆ। ਜਿਹੜਾ ਵੀ ਕੋਈ ਉੱਠਦਾ, ਕੋਈ ਸਿੰਗਰ ਜਿਹਨੇ ਕੋਈ ਫੇਮ ਲੈਣਾ ਜਾਂ ਉਹਨੇ ਨਾਮ ਕਰਾਉਣਾ, ਉਹ ਹਿੰਦੂਆਂ ਨੂੰ ਹੀ ਟਾਰਗੇਟ ਕਰੇਗਾ, ਉਹ ਹਿੰਦੂਆਂ ਦੇ ਦੇਵੀ ਦੇਵਤਿਆਂ ਨੂੰ ਟਾਰਗੇਟ ਕਰੇਗਾ, ਜੋ ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਤੇ ਅਸੀਂ ਤਾਂ ਪੂਰੀ ਕਾਰਵਾਈ ਇਹਦੇ ਠੋਕ ਕੇ ਕਰਾਵਾਂਗੇ।
ਸਟੈਪ ਬੈਕ ਤਾਂ ਨਹੀਂ ਕਰ ਜਾਂਦੇ ਕਿਤੇ ਨਾ ਕਿਤੇ, ਕਿਤੇ ਕਹਿ ਦਈਏ ਕਿਤੇ ਪੈਸਿਆਂ ਦੀ ਗੱਲ, ਕਿਉਂਕਿ ਸ਼ਿਵ ਸੈਨਾ ਵਾਲੇ ਬੜੀ ਜਲਦੀ ਲਾਲਚ 'ਚ ਆ ਜਾਂਦੇ ਨੇ। ਲੋਕਾਂ ਦਾ, ਸੂਤਰਾਂ ਦਾ ਕਹਿਣਾ ਹੈ, ਅਸੀਂ ਅਕਸਰ ਹੀ ਦੇਖਦੇ ਆ, ਸੁਣਦੇ ਆ ਲੋਕਾਂ ਤੋਂ ਕਿ ਕਹਿੰਦੇ ਨੇ ਆਵਾਜ਼ ਤਾਂ ਬੁਲੰਦ ਕਰਦੇ ਨੇ, ਉਸ ਤੋਂ ਬਾਅਦ ਸਟੈਪ ਬੈਕ ਕਰ ਜਾਂਦੇ ਨੇ।
ਦੇਖੋ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਲੋਕ ਤਾਂ ਦੇਖੋ ਜੋ ਮਰਜ਼ੀ, ਕਈ ਹੁਣ ਜਿਹੜੇ ਵਿਰੋਧੀ ਨੇ ਉਹ ਬੋਲਣਗੇ, ਉਹ ਤੰਜ ਆਪਣਾ ਕੱਸਣਗੇ। ਅਸੀਂ ਕਦੀ ਵੀ ਬੈਕ ਨਹੀਂ ਮਾਰਦੇ।
ਰਿਆਸਤ ਨਿਊਜ਼ ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਗੈਰੀ ਸੰਧੂ, Punjabi Singer Garry Sandhu ਇਸ ਵੇਲੇ ਟ੍ਰੋਲਿੰਗ ਦੇ ਵਿੱਚ ਆ, ਲਗਾਤਾਰ ਉਹਨਾਂ ਨੂੰ ਟ੍ਰੋਲ ਕੀਤਾ ਜਾ ਰਿਹਾ ਹੈ, ਕਿਉਂਕਿ ਦੱਸ ਦਈਏ ਕਿ ਲਗਾਤਾਰ ਹਿੰਦੂਆਂ ਦੀ ਭਾਵਨਾਵਾਂ ਦੇ ਨਾਲ ਜਿਹੜਾ ਇਹ ਲਗਾਤਾਰ ਕਈ ਸਿੰਗਰਾਂ ਵੱਲੋਂ ਖੇਡਿਆ ਜਾਂਦਾ ਹੈ। ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਜੋ ਉਹਨਾਂ ਵੱਲੋਂ ਕੈਲੀਫੋਰਨੀਆ ਦੇ ਵਿੱਚ ਇੱਕ ਲਾਈਵ ਸ਼ੋਅ ਦੌਰਾਨ ਉਹਨਾਂ ਨੇ ਇੱਕ ਭਜਨ ਗਾਇਆ ਜੋ ਕਿ ਹਿੰਦੂਆਂ ਦੇ ਨਾਲ ਜੁੜਿਆ ਹੋਇਆ ਹੈ, ਚਲੋ ਬੁਲਾਵਾ ਆਇਆ, ਮਾਤਾ ਨੇ ਬੁਲਾਇਆ, ਭਜਨ ਇਹ ਹੈ, ਪਰ ਉਸ ਗੈਰੀ ਸੰਧੂ ਵੱਲੋਂ ਗਾਇਆ ਗਿਆ ਹੈ ਕਿ ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ। ਸੋ ਬਿਲਕੁਲ ਅਮਰੀਕਾ ਦੇ ਰਾਸ਼ਟਰਪਤੀ ਦੇ ਨਾਲ ਇਹ ਭਜਨ ਨੂੰ ਜੋੜ ਦਿੱਤਾ ਗਿਆ ਔਰ ਇਸ ਤੇ ਜਿਹੜਾ ਹੈ ਕਾਫੀ ਵਿਰੋਧ ਚੱਲ ਰਿਹਾ ਹੈ। ਸੋ ਸ਼ਿਵ ਸੈਨਿਕ ਇਸ ਤੇ ਵਿਰੋਧ ਕਰ ਰਹੇ ਨੇ। ਸਾਡੇ ਨਾਲ ਮੌਜੂਦ ਨੇ ਸ਼ਿਵ ਸੈਨਾ ਤੋਂ ਹਿੰਦ ਸਿੱਖ ਸੰਗਤ ਵਿੰਗ ਦੇ ਨੈਸ਼ਨਲ ਪ੍ਰੈਜ਼ੀਡੈਂਟ ਹਰਕੀਰਤ ਸਿੰਘ ਖੁਰਾਣਾ, ਗੱਲਬਾਤ ਕਰਦੇ ਆ। ਹਰਕੀਰਤ ਜੀ, ਕਿਸ ਤਰ੍ਹਾਂ ਦੇਖਦੇ ਹੋ, Shivsena Leaders ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ? ਇਸ ਤਰ੍ਹਾਂ ਹੀ ਚਾਹੇ ਆਪਾਂ ਗੈਰੀ ਸੰਧੂ ਦੀ ਗੱਲ ਕਰ ਲਈਏ, ਚਾਹੇ ਦਲਜੀਤ ਦੋਸਾਂਝ ਦੀ ਗੱਲ ਕਰ ਲਈਏ, ਪਿੱਛੇ ਉਹਨਾਂ ਦੇ ਵੀ ਕੰਸਰਟ ਤੇ ਇਦਾਂ ਹੀ ਹੋਇਆ ਸੀਗਾ। ਹਿੰਦੂਆਂ ਦੇ ਜਿਹੜਾ ਕਹਿ ਸਕਦੇ ਆ ਉਹਨਾਂ ਦਾ ਕਿਰਪਾਨ ਵਾਲਾ ਸਿੱਖਾਂ ਦਾ, ਉਹ ਲਿਜਾਣ ਤੋਂ ਮਨਾ ਕਰ ਦਿੱਤਾ ਸੀ। ਦੋਨੋਂ ਮਾਮਲਿਆਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਤੁਹਾਡੇ ਰਿਆਸਤ ਨਿਊਜ਼ ਮੈਂ ਬਹੁਤ ਧੰਨਵਾਦ ਕਰਦਾ ਤੁਹਾਡਾ ਸਿਮਰਨ ਜੀ।
Thank you ਜੀ, ਜੀ, ਜੀ।
ਦੇਖੋ, ਗੱਲ ਹੈ ਜਿਹੜਾ ਤੁਸੀਂ ਕੁਐਸਚਨ ਕੀਤਾ, ਸਾਡਾ ਸ਼ਿਵ ਸੈਨਿਕ ਆਲਰੇਡੀ ਇਸ ਚੀਜ਼ ਦਾ ਬਹੁਤ ਵਿਰੋਧ ਅਸੀਂ ਕਰ ਰਹੇ ਹਾਂ, ਬਹੁਤ ਜ਼ਿਆਦਾ ਵਿਰੋਧ ਕਰ ਰਹੇ ਹਾਂ। ਜਿਹੜਾ ਗੈਰੀ ਸੰਧੂ ਹੈ, ਇਹਦੀ ਸੋਚ ਇੰਨੀ ਕੁ ਦੇਖੋ ਘਟੀਆ ਹੋ ਗਈ ਹੈ, ਜਿਹੜਾ ਇਹ ਹਿੰਦੂ ਧਰਮ ਨੂੰ ਟਾਰਗੇਟ ਕਰੇਗਾ। ਇਹਦੀ ਕਿੱਡੀ ਘਟੀਆ ਸੋਚ ਹੈ, ਜਿਹੜਾ ਇਹ ਇੱਕ ਮਾਤਾ ਦੇ ਨਾਮ ਨੂੰ ਗਲਤ ਬਦਨਾਮ ਕਰ, ਭਗਵਾਨ ਦੇ ਨਾਮ ਨੂੰ ਬਦਨਾਮ ਕਰ ਰਿਹਾ। ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਵਾਂਗੇ। ਸਾਡੇ ਸਾਰੀਆਂ ਟੀਮਾਂ ਨੇ, ਜਿੰਨੀਆਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਪੂਰੇ ਹਿੰਦੁਸਤਾਨ 'ਚ, ਸਾਰਿਆਂ ਨੇ ਇਹਦੇ ਖਿਲਾਫ ਕਾਰਵਾਈ ਕਰਵਾਈ ਹੈ, ਪੁਲਿਸ ਨੂੰ ਕੰਪਲੇਂਟਾਂ ਦਿੱਤੀਆਂ ਨੇ ਔਰ ਜਲਦੀ ਤੋਂ ਜਲਦੀ ਇਸ ਤੇ ਮੁਕੱਦਮਾ ਦਰਜ ਪੁਲਿਸ
ਤੁਹਾਡੇ ਹਿਸਾਬ ਨਾਲ ਅਮਰੀਕਾ ਦੇ ਰਾਸ਼ਟਰਪਤੀ ਨਾਲ ਇਹ ਭਜਨ ਨੂੰ ਮਤਲਬ ਜਦੋਂ ਵੀ ਕੋਈ ਆਪਾਂ ਦੇਖਦੇ ਆ, ਚਾਹੇ ਵੈਸ਼ਨੋ ਮਾਤਾ ਜਾਂਦੇ ਆ, ਚਾਹੇ ਆਪਾਂ ਕਹਿ ਦਈਏ ਹੈ ਨਾ, ਜਾਈਦਾ ਵਾ, ਜਦੋਂ ਵੀ ਮਾਤਾ ਤੇ ਜਾਈਦਾ, ਆਪਾਂ ਇਹ ਭਜਨ ਰਸਤੇ ਵਿੱਚ ਆਪਣੇ ਹਿੰਦੂ ਗਾਉਂਦੇ ਹੋਏ ਜਾਂਦੇ ਨੇ ਕਿ ਚਲੋ ਬੁਲਾਵਾ ਆਇਆ, ਮਾਤਾ ਜੀ ਨੇ ਬੁਲਾਇਆ, ਚਾਹੇ ਚਿੰਤਪੁਰਨੀ ਜਾਣਾ ਹੁੰਦਾ ਹੈ, ਭਗਤ ਸਾਰੇ ਹੀ ਬੜੇ ਵਧੀਆ ਤਰੀਕੇ ਨਾਲ ਇਸ ਭਜਨ ਨੂੰ ਗਾ ਕੇ ਜਾਂਦੇ ਨੇ। ਪਰ ਇਹ ਭਜਨ ਨੂੰ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਨਾਲ ਤੁਹਾਨੂੰ ਕੀ ਲੱਗਦਾ ਕਿਉਂ ਜੋੜਿਆ ਗਿਆ, ਕਿ ਆਪਣੇ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ?
ਬਿਲਕੁਲ ਜੀ ਬਿਲਕੁਲ, ਇਹਦੇ 'ਚ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ, ਸਰਾਸਰ ਹਿੰਦੂਆਂ ਨੂੰ ਗੈਰੀ ਸੰਧੂ ਵੱਲੋਂ ਟਾਰਗੇਟ ਕੀਤਾ ਗਿਆ। ਜਿਹੜਾ ਵੀ ਕੋਈ ਉੱਠਦਾ, ਕੋਈ ਸਿੰਗਰ ਜਿਹਨੇ ਕੋਈ ਫੇਮ ਲੈਣਾ ਹੈ ਜਾਂ ਉਹਨੇ ਨਾਮ ਕਰਾਉਣਾ ਹੈ, ਉਹ ਹਿੰਦੂਆਂ ਨੂੰ ਹੀ ਟਾਰਗੇਟ ਕਰੇਗਾ, ਉਹ ਹਿੰਦੂਆਂ ਦੇ ਦੇਵੀ ਦੇਵਤਿਆਂ ਨੂੰ ਟਾਰਗੇਟ ਕਰੇਗਾ, ਜੋ ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਤੁਹਾਡੇ ਵੱਲੋਂ ਹਰਕੀਰਤ ਜੀ ਕਿਹਾ ਗਿਆ ਹੈ, ਹਰ ਵਾਰ ਸ਼ਿਵ ਸੈਨਾ ਵੱਲੋਂ ਕਿਹਾ ਜਾਂਦਾ ਹੈ, ਜਦ ਵੀ ਇਦਾਂ ਦਾ ਕੋਈ ਮਾਮਲਾ ਆਂਦਾ, ਚਾਹੇ ਦਲਜੀਤ ਦਾ ਲਗਾ ਲਈਏ, ਪਿੱਛੇ ਆਪਾਂ ਦਲਜੀਤ ਦਾ ਪਹਿਲਾਂ ਵੀ ਗੱਲ ਸੁਣੀ ਸੀ, ਉਹਨਾਂ ਨੇ ਇੱਕ ਪਹਿਲਾਂ ਮੂਵੀ ਦੇ ਵਿੱਚ ਸੀਗਾ, ਪਾਕਿਸਤਾਨ ਦੇ ਐਕਟਰੈਸ ਲੈ ਲਿੱਤੀ ਸੀਗੀ, ਹੈ ਨਾ, ਉਸ ਚੀਜ਼ ਬਾਰੇ ਵੀ ਵਿਰੋਧ ਕੀਤਾ ਜਾਂਦਾ ਹੈ ਕਿ ਲਾਸਟ ਦੇ ਵਿੱਚ ਤੁਹਾਡਾ ਸਮਝੌਤਾ ਤਾਂ ਨਹੀਂ ਹੋ ਜਾਂਦਾ? ਜਿਹੜੀ ਆਵਾਜ਼ ਜਿਹੜੀ ਹੈ ਪਹਿਲਾਂ ਤਾਂ ਬੁਲੰਦ ਕਰਦੇ ਹੋ, ਉਸ ਤੋਂ ਬਾਅਦ ਆਵਾਜ਼ ਤੁਹਾਡੀ ਠੰਡੀ ਹੋ ਜਾਂਦੀ ਹੈ। ਇੱਕ ਵਾਰ ਕਹਿ ਦਿੰਦੇ ਨੇ ਸਾਰੇ ਸ਼ਿਵ ਸੈਨਿਕ ਜੀ, ਅਸੀਂ ਤਾਂ ਇਸ ਚੀਜ਼ ਦਾ ਵਿਰੋਧ ਕਰ ਰਹੇ, ਅਸੀਂ ਉਹਨਾਂ ਦਾ ਮੂੰਹ ਕਾਲਾ ਕਰਾਂਗੇ, ਸਟੇਜ ਤੇ ਗਾਣ ਨਹੀਂ ਦੇਵਾਂਗੇ, ਲਾਈਵ ਸ਼ੋਅ ਦੌਰਾਨ ਇਦਾਂ ਕਰਾਂਗੇ, ਉਦਾਂ ਕਰਾਂਗੇ। ਬਾਅਦ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੀ ਤੁਸੀਂ ਆਵਾਜ਼ ਆਪਣੀ ਸਹਿਮ ਜਾਂਦੇ ਹੋ? ਕੀ ਕਾਰਨ ਮੰਨਦੇ ਹੋ? ਬਾਕੀ ਸ਼ਿਵ ਸੈਨਿਕ ਦਾ ਲਗਾ ਲਓ, ਤੁਹਾਡੇ ਆਪਸ ਦੇ ਵਿੱਚ ਜਿੰਨੇ ਹੋਰ ਫਰੈਂਡਸ ਨੇ ਜਿਹੜੇ ਸ਼ਿਵ ਸੈਨਿਕ ਦੇ ਤੁਹਾਡੇ ਲੀਡਰ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹੋ ਜੀ ਗੱਲ ਕੋਈ ਨਹੀਂ ਹੈਗੀ। ਸਾਡੀ ਜਿਹੜੀ ਸੰਗਠਨ ਹੈ ਸ਼ਿਵ ਸੈਨਾ ਹਿੰਦ, ਅਸੀਂ ਕਦੀ ਵੀ ਝੁਕੇ ਨਹੀਂ। ਜਿਹਦੇ ਤੇ ਅਸੀਂ ਕਾਰਵਾਈ ਕਰਵਾਤੀ, ਜੋ ਜਿੰਨੇ ਕਿਸੇ ਨੇ ਅਪਮਾਨ ਕੀਤਾ, ਅਸੀਂ ਨਹੀਂ ਪਿੱਛੇ ਹਟਦੇ। ਬਾਕੀ ਮੈਨੂੰ ਨਹੀਂ ਪਤਾ ਅਦਰ ਕੋਈ ਹੋਊਗੇ ਜਿਹੜੇ ਕੋਈ ਵਿਕ ਜਾਂਦੇ ਹੋਣੇ, ਮੈਨੂੰ ਨਹੀਂ ਪਤਾ, I don't know, ਸਾਨੂੰ ਨਹੀਂ ਉਸ ਚੀਜ਼ ਦਾ ਪਤਾ। ਅਸੀਂ ਜਿਹੜੀ ਚੀਜ਼ ਤੇ ਸਟੈਂਡ ਲੈ ਲਿਆ, ਸਾਡੀ ਪਾਰਟੀ ਨਹੀਂ ਵੀ ਪਿੱਛੇ ਹਟਦੀ। ਇਹ ਤਾਂ ਵੈਸੇ ਹੀ ਜਿਹੜਾ ਦੇਖੋ ਧਾਰਮਿਕ ਕੰਮ ਹੈ, ਅਸੀਂ ਖੁਦ ਮਾਤਾ ਦਾ
ਕਿਉਂਕਿ ਦੇਖੋ, ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ, ਕਦੀ ਕੋਈ ਸਿੰਗਰ, ਔਰ ਹਮੇਸ਼ਾ ਸਿੰਗਰਾਂ ਵੱਲੋਂ ਹੀ ਜਿਹੜਾ ਇਹ ਪੰਜਾਬੀ ਸਿੰਗਰ ਨੇ ਜਿਨ੍ਹਾਂ ਵੱਲੋਂ ਹਮੇਸ਼ਾ ਹੀ ਜਿਹੜਾ ਹਿੰਦੂਆਂ ਨੂੰ ਟਾਰਗੇਟ ਕੀਤਾ ਜਾਂਦਾ, ਉਹਨਾਂ ਦੀਆਂ ਭਾਵਨਾਵਾਂ ਨੂੰ ਜਿਹੜੀ ਹੈ ਠੇਸ ਪਹੁੰਚਾਈ ਜਾਂਦੀ ਹੈ। ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਸਿੰਗਰਾਂ ਵੱਲੋਂ ਇਹ ਕੁਝ ਹੋ ਰਿਹਾ, ਤੁਹਾਡੇ ਵੱਲੋਂ ਕੀ ਲੱਗਦਾ ਹੈ ਕਿ ਇੱਕ ਵਾਰ ਜਦੋਂ ਤੁਸੀਂ ਕਹਿ ਦਿੰਦੇ ਹੋ ਕਾਰਵਾਈ ਕਰਦੇ ਅਸੀਂ, ਕਾਰਵਾਈ ਕਰਵਾ ਦਿੰਦੇ ਹੋ, ਉਸ ਤੋਂ ਬਾਅਦ ਤਾਂ ਫਿਰ ਗੱਲ ਠੰਡੀ ਹੋ ਜਾਂਦੀ ਹੈ? ਅਗਰ ਜੇ ਕਾਰਵਾਈ ਇਹੀ ਵਧੀਆ ਤਰੀਕੇ ਨਾਲ ਹੋਈ ਹੋਵੇ, ਦੂਸਰੇ ਸਿੰਗਰ ਦੀ ਹਿੰਮਤ ਨਹੀਂ ਹੈ ਕਿ ਦੂਸਰਾ ਸਿੰਗਰ ਫਿਰ ਇਦਾਂ ਤੋਂ ਇਹੀ ਹਰਕਤ ਕਰ ਦੇਵੇ। ਕੀ ਲੱਗਦਾ ਤੁਹਾਡੀ ਠੰਡੀ ਕਾਰਵਾਈ ਹੁੰਦੀ ਹੈ?
ਇਹੀ ਗੱਲ ਤੁਹਾਨੂੰ ਦੱਸਦਾ, ਦੇਖੋ ਕਾਰਵਾਈ ਤਾਂ ਕਾਨੂੰਨ ਨੇ ਕਰਨੀ ਆ, ਅਸੀਂ ਤਾਂ ਕਾਨੂੰਨ ਦੇ ਅਕੋਰਡਿੰਗ ਜੋ ਉਹਦੀ ਤੇ ਧਾਰਾਵਾਂ ਲੱਗਦੀਆਂ ਨੇ ਸਾਡੇ, ਅਸੀਂ ਤਾਂ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਦੇ ਦੇਣੀ ਹੈ।
ਜੀ।
ਸਾਡੇ ਵੱਲੋਂ ਕੋਈ ਸਮਝੌਤਾ ਨਹੀਂ ਹੁੰਦਾ। ਪਹਿਲਾਂ ਵੀ ਅਸੀਂ ਕਈ ਕਾਰਵਾਈਆਂ ਕਰਾਈਆਂ ਨੇ, ਕਈ ਸਿੰਗਰਾਂ ਤੇ ਕਰਾਈਆਂ ਨੇ, ਕਈਆਂ ਤੇ ਕਰਾਈਆਂ ਨੇ, ਮੈਂ ਤੁਹਾਨੂੰ ਸਾਰੀ ਡਿਟੇਲ ਦੇ ਦਾਂਗਾ।
ਤੁਹਾਡੇ ਵੱਲੋਂ ਧਰਨੇ ਲਾਏ ਜਾਂਦੇ, ਆਵਾਜ਼ਾਂ ਚੱਕੀਆਂ ਜਾਂਦੀਆਂ ਇੱਕ ਜਗ੍ਹਾ ਖੜ ਕੇ, ਤੁਸੀਂ ਮਤਲਬ ਪੂਰੀ ਆਵਾਜ਼ ਬੁਲੰਦ ਕਰਦੇ ਹੋ।
ਉਹੀ ਤੁਹਾਨੂੰ ਕਹਿ ਰਿਹਾ ਵੀ ਸਾਡੇ ਵੱਲੋਂ ਕੋਈ ਨਹੀਂ ਇਹੋ ਜਿਹਾ ਅਸੀਂ ਨਹੀਂ ਬੈਕ ਤੇ ਕਰਦੇ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ। ਹੁਣ ਮੇਰੇ ਤੇ ਅੱਜ ਤੋਂ ਕੁਝ ਸਮਾਂ ਪਹਿਲਾਂ ਪੈਟਰੋਲ ਬੰਬ ਨਾਲ ਹਮਲਾ ਹੋਇਆ ਸੀ। ਤੁਹਾਨੂੰ ਪਤਾ ਹੈ, ਬੱਬਰ ਖਾਲਸਾ ਨੇ ਜ਼ਿੰਮੇਵਾਰੀ ਚੱਕੀ ਹੈ। ਲੁਧਿਆਣਾ ਪੁਲਿਸ ਕਮਿਸ਼ਨਰ ਸਾਹਿਬ ਦੀ ਅਤੇ ਡੀਜੀਪੀ ਪੰਜਾਬ ਸਾਹਿਬ ਦਾ ਪ੍ਰੈਸ ਕਾਨਫਰੰਸ ਹੈ ਵੀ ਜਿਹੜਾ ਇਹ ਮੋਡਿਊਲ ਹੈ, ਇਹ ਬੱਬਰ ਖਾਲਸਾ ਅੱਤਵਾਦੀਆਂ ਦਾ ਮੋਡਿਊਲ ਸੀ ਜਿਹਨੇ ਅਟੈਕ ਕੀਤਾ। ਠੀਕ ਹੈ ਜੀ। ਉਸ ਦੇ ਬਾਵਜੂਦ ਉਹਨਾਂ ਸ਼ੂਟਰਾਂ ਦੀਆਂ ਜ਼ਮਾਨਤਾਂ ਹੋ ਗਈਆਂ। ਤੁਸੀਂ ਹਿਸਾਬ ਲਾ ਲਓ ਕਾਨੂੰਨ ਕਿੱਥੇ ਹੈ? ਜਿਹਦੇ ਤੇ 113 ਬੀਐਨਐਸ ਲੱਗੀ ਹੋਵੇ, ਅੱਤਵਾਦੀ ਧਾਰਾ ਲੱਗੀ ਹੋਵੇ, ਉਹਨੂੰ ਜ਼ਮਾਨਤ ਕਿਸ ਤਰ੍ਹਾਂ ਜੱਜ ਸਾਹਿਬ ਨੇ ਦੇਤੀ, ਕਿਸ ਤਰ੍ਹਾਂ ਕਾਨੂੰਨ ਨੇ ਉਹਨੂੰ ਜ਼ਮਾਨਤ ਦੇਤੀ? ਹੁਣ ਦੇਖੋ, ਜਿਹੜੇ ਇਹ ਮੁੱਦੇ ਨੇ, ਜਿਹੜੇ ਤੁਸੀਂ ਕਹਿ ਰਹੇ ਹੋ, ਅਸੀਂ ਤਾਂ ਪੂਰੀ ਕਾਰਵਾਈ ਇਹਦੇ ਠੋਕ ਕੇ ਕਰਾਵਾਂਗੇ।
ਸਟੈਪ ਬੈਕ ਤਾਂ ਨਹੀਂ ਕਰ ਜਾਂਦੇ ਕਿਤੇ ਨਾ ਕਿਤੇ, ਕਿਤੇ ਕਹਿ ਦਈਏ ਕਿਤੇ ਪੈਸਿਆਂ ਦੀ ਗੱਲ, ਕਿਉਂਕਿ ਸ਼ਿਵ ਸੈਨਾ ਵਾਲੇ ਬੜੀ ਜਲਦੀ ਲਾਲਚ 'ਚ ਆ ਜਾਂਦੇ ਨੇ। ਲੋਕਾਂ ਦਾ, ਸੂਤਰਾਂ ਦਾ ਕਹਿਣਾ ਹੈ, ਅਸੀਂ ਅਕਸਰ ਹੀ ਦੇਖਦੇ ਆ, ਸੁਣਦੇ ਆ ਲੋਕਾਂ ਤੋਂ ਕਿ ਕਹਿੰਦੇ ਨੇ ਆਵਾਜ਼ ਤਾਂ ਬੁਲੰਦ ਕਰਦੇ ਨੇ, ਉਸ ਤੋਂ ਬਾਅਦ ਸਟੈਪ ਬੈਕ ਕਰ ਜਾਂਦੇ ਨੇ।
ਦੇਖੋ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਲੋਕ ਤਾਂ ਦੇਖੋ ਜੋ ਮਰਜ਼ੀ, ਕਈ ਹੁਣ ਜਿਹੜੇ ਵਿਰੋਧੀ ਨੇ ਉਹ ਬੋਲਣਗੇ, ਉਹ ਤੰਜ ਆਪਣਾ ਕੱਸਣਗੇ। ਅਸੀਂ ਕਦੀ ਵੀ ਬੈਕ ਨਹੀਂ ਮਾਰਦੇ। ਮੈਂ ਤੁਹਾਨੂੰ ਉਹੀ ਗੱਲ ਕਹਿਣਾ, ਜਿੱਥੇ ਆਪਾਂ ਲਾਅ ਦੇ ਅਕੋਰਡਿੰਗ ਆਪਾਂ ਜੇ ਗੱਲ ਕਰ ਰਹੀਏ, ਹੁਣ ਕਿੱਡੀ ਦੇਖੋ ਮਾੜੀ ਗੱਲ ਹੈ ਵੀ ਜਿਹੜੇ ਆਪਾਂ ਤਾਂ 113 ਬੀਐਨਐਸ ਪੁਲਿਸ ਨੇ ਲਾਈ ਹੋਵੇ, 2 ਦਿਨ ਚ ਪੁਲਿਸ ਨੇ ਬੰਦੇ ਵੀ ਅਰੈਸਟ ਕੀਤੇ ਹੋਣ, ਠੀਕ ਹੈ ਜੀ, ਡੀਜੀਪੀ ਸਾਹਿਬ ਨੇ ਟੀਮਾਂ ਲਾਤੀਆਂ, ਸੀਪੀ ਸਾਹਿਬ ਨੇ ਟੀਮਾਂ ਲਾਤੀਆਂ, ਲੁਧਿਆਣਾ ਪੁਲਿਸ ਕਮਿਸ਼ਨਰ
ਯਾਨੀ ਕਿ ਇਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ ਕਿਸੇ ਵੀ ਤਰੀਕੇ।
ਕਾਨੂੰਨ ਐਸਾ ਹੋਣਾ ਚਾਹੀਦਾ ਜਿਹੜਾ ਬਖਸ਼ਣ ਦਾ ਮੈਟਰ ਹੀ ਕੋਈ ਨਹੀਂ ਹੋਣਾ ਚਾਹੀਦਾ। ਹੁਣ ਜਿਸ ਤਰ੍ਹਾਂ ਗੈਰੀ ਸੰਧੂ ਨੇ ਗੀਤ ਗਾਇਆ, ਹੋਰਾਂ ਹੋਰਾਂ ਨੇ ਵੀ ਗਾਇਆ, ਹੋਰ ਵੀ ਕਈ ਇਦਾਂ ਦੇ ਆ ਚੁੱਕੇ ਨੇ ਜਿਹੜੇ ਅਸੀਂ ਕਾਰਵਾਈਆਂ ਕਰਾ ਚੁੱਕੇ।
ਲਗਾਤਾਰ ਮੈਟਰ ਆ ਰਹੇ ਨੇ। ਹਾਲ ਹੀ ਤਾਜ਼ਾ ਮਾਮਲਾ ਦਲਜੀਤ ਦੇ ਨਾਲ ਵਾਪਰਿਆ ਹੈ। ਉਸ ਤੋਂ ਬਾਅਦ ਫਿਰ ਇੱਕ ਸਿੰਗਰ ਦੀ ਹਿੰਮਤ ਪੈ ਗਈ, ਉਹ ਸਟੇਜ ਤੇ ਆ ਕੇ ਸ਼ਰੇਆਮ ਜਿਹੜਾ ਹੈ ਉਹ ਹਿੰਦੂਆਂ ਨੂੰ ਟਾਰਗੇਟ ਕਰ ਰਿਹਾ, ਭਾਵਨਾਵਾਂ ਨੂੰ ਠੇਸ ਪਹੁੰਚਾ ਰਿਹਾ, ਯਾਨੀ ਕਿ ਕਹਿ ਦਿੰਦੇ ਆ ਢਿੱਲੀ ਕਾਰਵਾਈ ਹੈ। ਤੁਹਾਡੇ ਵੱਲੋਂ ਵੀ ਜਿਹੜੀ ਕਾਰਵਾਈ ਆਵਾਜ਼ ਚੱਕੀ ਜਾਂਦੀ ਹੈ, ਕਹਿ ਸਕਦੇ ਹੋ ਤੇ ਪੂਰੀ ਤਰ੍ਹਾਂ ਨਹੀਂ, ਮਤਲਬ
ਇਸ ਗੱਲ ਦਾ ਜਵਾਬ ਦੇਣਾ। ਦੇਖੋ, ਮੈਂ ਪਹਿਲਾਂ ਵੀ ਕਹਿਣਾ ਵੀ ਸਾਡੇ ਵੱਲੋਂ ਕੋਈ ਢਿੱਲੀ ਕਾਰਵਾਈ ਨਹੀਂ ਹੁੰਦੀ, ਢਿੱਲੀ ਕਾਰਵਾਈ ਕੁਝ ਨਹੀਂ ਹੁੰਦੀ। ਦੇਖੋ, ਕਾਨੂੰਨ ਦੇ ਅਕੋਰਡਿੰਗ ਪਰਚਾ ਤਾਂ ਉਦਾਂ ਹੀ ਦਰਜ ਹੋਣਾ ਮੈਡਮ। ਦੇਖੋ, ਜਿਹੜੀਆਂ ਧਾਰਾਵਾਂ ਲੱਗਦੀਆਂ ਨੇ, ਪਰਚਾ ਤਾਂ ਉਹਦੇ ਅਕੋਰਡਿੰਗ ਦਰਜ ਹੋਣਾ। ਢਿੱਲੀ ਕਾਰਵਾਈ ਅੱਗੇ ਦੇਖੋ, ਇਹ ਹੁਣ ਜੱਜ ਸਾਹਿਬ ਦੀ ਮਰਜ਼ੀ ਹੈ, ਕੋਈ ਹਾਈ ਕੋਰਟ ਜਾ ਕੇ ਜ਼ਮਾਨਤ ਲਿਆਂਦਾ, ਕੋਈ ਇੱਥੋਂ ਜ਼ਮਾਨਤ।
ਦੁਬਾਰਾ ਕਾਰਨ ਕੀ ਮੰਨਦੇ ਹੋ?
ਹੁਣ ਜਿਹੜੀ ਮੈਂ ਆਪਣੀ ਤੁਹਾਨੂੰ ਗੱਲ ਕਰਦਾ, ਹੁਣ ਪੈਟਰੋਲ ਪੰਪ ਜਿਨ੍ਹਾਂ ਨੇ ਮਾਰਿਆ ਸੀ, ਮੇਰੀ ਕੋਠੀ ਬਲਾਸਟ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਪਰਿਵਾਰ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੀਆਂ ਜ਼ਮਾਨਤਾਂ ਹੋ ਗਈਆਂ। ਉਹ ਫਿਰ ਧਮਕੀਆਂ ਦੇਣ ਲੱਗੇ ਨੇ, ਅਸੀਂ ਤੈਨੂੰ ਸੋਧਣਾ, ਗ੍ਰੇਨੇਡ ਮਾਰਨਾ, ਧਮਕੀਆਂ ਦੇਣੀਆਂ। ਗ੍ਰੇਨੇਡ ਫੜੇ ਵੀ ਗਏ ਲੁਧਿਆਣਾ ਇੱਥੇ ਪੁਲਿਸ ਕੋਲੋਂ। ਤੁਸੀਂ ਹਿਸਾਬ ਲਾ ਲਓ ਹੁਣ ਕੀ ਕਰਾਂਗੇ ਆਪਾਂ। ਦੇਖੋ, ਹਿਸਾਬ ਲਾ ਲਓ, ਹੁਣ ਅੱਤਵਾਦੀ ਜਿਹੜੇ ਜ਼ਮਾਨਤਾਂ ਤੇ ਬਾਹਰ ਆ ਗਏ, ਜਿਨ੍ਹਾਂ ਨੇ ਬੰਬ ਬਲਾਸਟ ਕੀਤਾ ਸੀ, 113 ਬੀਐਨਐਸ ਥੱਲੇ ਬਾਹਰ ਆ ਗਏ, ਆਪਾਂ ਬਾਕੀਆਂ ਦੀ ਕੀ ਗੱਲਾਂ ਕਰਦੇ ਆ? ਕਾਨੂੰਨ ਹੀ ਸਾਰਾ ਇਹ
ਹੈਂਡ ਗ੍ਰਨੇਡ, ਤਾਜ਼ੇ ਮਾਮਲੇ ਦੀ ਗੱਲ ਕਰ ਲੈਂਦੇ ਆ। ਹੈਂਡ ਗ੍ਰਨੇਡ ਜਿਹੜਾ ਮਿਲਿਆ, ਉਸ ਦੇ ਖਿਲਾਫ ਜਿਹੜਾ ਪਤਾ ਵੀ ਲੱਗ ਗਿਆ ਕਿਹੜਾ ਇਹ ਅਜੇ ਮਲੇਸ਼ੀਆ ਦੱਸਿਆ ਜਾ ਰਿਹਾ। ਪੁਲਿਸ ਵੱਲੋਂ ਜਲਦ ਉਸ ਨੂੰ ਭਾਰਤ ਦੇ ਵਿੱਚ ਲਿਆਂਦਾ ਜਾਵੇਗਾ। ਹੁਣ ਉਸ ਦੇ ਸਾਰੇ ਸੂਤਰਾਂ ਤੱਕ ਪਹੁੰਚਿਆ ਜਾ ਰਿਹਾ। ਰਾਜਸਥਾਨ ਦੇ ਵਿੱਚ ਉਸ ਦੇ ਭਰਾ ਦੇ ਕੋਲ ਪੁਲਿਸ ਪਹੁੰਚ ਗਈ ਹੈ। ਇਸ ਮਾਮਲੇ ਨੂੰ ਕਿੱਦਾਂ ਦੇਖਦੇ ਹੋ? ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਚੰਗੇ ਤਰੀਕੇ ਦੇ ਨਾਲ?
ਦੇਖੋ, ਪੁਲਿਸ ਵੱਲੋਂ ਤਾਂ ਕੀਤੀ ਜਾ ਰਹੀ। ਪੁਲਿਸ ਵੱਲੋਂ ਤਾਂ ਜਿਨ੍ਹਾਂ ਨੇ ਸਾਡੇ ਬੰਬ ਮਾਰਿਆ ਸੀ, ਜਿਹਨੇ ਮੇਰੇ ਘਰ ਦੇ ਬਾਹਰ ਬੰਬ ਮਾਰਿਆ ਸੀ, ਘਰ ਦੇ ਅੰਦਰ ਬੰਬ ਮਾਰਿਆ ਸੀ, ਜਿਹਨੇ ਕੋਠੀ ਬਲਾਸਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਫੜੇ ਤਾਂ ਉਹ ਵੀ ਪੁਲਿਸ ਨੇ ਫੜ ਤਾਂ ਉਹ ਵੀ 2 ਦਿਨ ਚ ਲਏ ਸੀ। ਆਪਾਂ ਪੁਲਿਸ ਨੂੰ ਨਹੀਂ ਕਹਿ ਰਹੇ, ਪੁਲਿਸ ਤਾਂ ਫੜ ਲੈਂਦੀ ਹੈ, ਪਰ ਅੱਗੇ ਜਿਹੜੀਆਂ ਕਾਨੂੰਨ ਜਿਹੜਾ ਇੰਨਾ ਢਿੱਲਾ ਕਾਨੂੰਨ ਜਿਹੜਾ ਲਾਅ ਹੈ, ਉਹ ਜ਼ਮਾਨਤ ਹੀ ਦੇ ਦਿੰਦਾ, ਬੰਦਾ ਕੀ ਕਰੇਗਾ?
ਸਖਤ ਕਾਨੂੰਨ ਹੋਣੇ ਚਾਹੀਦੇ ਇਸ, ਯਾਨੀ ਕਿ ਇਸ
ਮਹੀਨੇ ਬਾਅਦ ਅਗਲੇ ਦੀ ਜ਼ਮਾਨਤ ਹੋ ਜਾਂਦੀ ਹੈ। ਅਗਲੇ ਹੋਰ ਚੌੜੇ ਹੁੰਦੇ ਨੇ ਵੀ ਚੱਲ ਕਤਲ ਕਰ ਦੋ, ਸਾਲ ਬਾਅਦ, 2 ਸਾਲ ਬਾਅਦ ਬਾਹਰ ਆ ਜਾਵਾਂਗੇ, ਉਹਨਾਂ ਨੂੰ ਹੋਰ ਫੰਡਿੰਗ ਹੋ ਜਾਂਦੀ ਹੈ। ਇਸ ਤਰ੍ਹਾਂ ਹੀ ਇਹੀ ਜਿਹੜੇ ਜੇ ਆਪਾਂ ਗਾਇਕਾਂ ਦੀ ਗੱਲ ਤੇ ਆ ਜਾਈਏ ਤੇ ਉਹਨਾਂ ਨੂੰ ਪਤਾ 6 ਮਹੀਨੇ ਬਾਅਦ, 3 ਮਹੀਨੇ ਬਾਅਦ ਜ਼ਮਾਨਤ ਹੋ ਜਾਣੀ ਹੈ, ਕਰ ਲਓ ਅਪਮਾਨ, ਫੇਮ ਲੈ ਲਓ। ਇਹ ਗੱਲ ਹੈ ਜੀ ਸਾਰੀ। ਅੱਜ ਤੱਕ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਾਵਾਂਗੇ, ਧਰਨੇ ਵੀ ਲਾਵਾਂਗੇ ਜਿੱਥੇ ਲੋੜ ਪਈ ਤੇ ਅਸੀਂ ਧਰਨੇ ਵੀ ਲਾਵਾਂਗੇ। ਅਸੀਂ ਆਪਣੀ ਮਾਤਾ ਦਾ ਅਪਮਾਨ ਨਹੀਂ ਸਹਿਨ ਕਰਾਂਗੇ।
ਜੀ, ਤਰਨ ਤਾਰਨ ਦੇ ਇਲੈਕਸ਼ਨਾਂ ਨੂੰ ਲੈ ਕੇ ਗੱਲ ਕਰਦੇ ਆ, ਗੈਂਗਸਟਰ ਦੇ ਭਰਾ ਵੱਲੋਂ ਉੱਥੇ ਜਿਹੜਾ ਇਲੈਕਸ਼ਨ ਲੜੇ ਜਾ ਰਹੇ, ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ?
ਦੇਖੋ ਜੀ, ਮੈਂ ਤਾਂ ਤਰਨ ਤਾਰਨ ਪਬਲਿਕ ਨੂੰ ਅਪੀਲ ਕਰਦਾ ਤੁਹਾਡੇ ਜਰੀਏ ਵੀ ਤੁਸੀਂ ਚਾਹੇ ਕੋਈ ਪਾਰਟੀ ਚੁਣ ਲਿਓ, ਚਾਹੇ ਆਮ ਆਦਮੀ ਪਾਰਟੀ ਚੁਣ ਲਿਓ, ਚਾਹੇ ਬੀਜੇਪੀ ਚੁਣ ਲਿਓ, ਚਾਹੇ ਕਾਂਗਰਸ ਚੁਣ ਲਿਓ, ਪਰ ਉਸ ਅੱਤਵਾਦੀ ਦੇ, ਉਸ ਕਾਤਲ ਦੇ ਭਰਾ ਨੂੰ ਨਾ ਜਿੱਤਣ ਦਿਓ, ਜਿਹੜਾ ਸੰਦੀਪ ਸਨੀ, ਜਿਹਨੇ ਸੂਰੀ ਸਾਹਿਬ ਦਾ ਕਤਲ ਕੀਤਾ ਹੈ, ਫਿਰ ਉਹਨੇ ਸੂਬਾ ਸਰਹੰਦ ਨੂੰ ਉੱਥੇ ਜੇਲ੍ਹ 'ਚ ਜਿਹੜੇ ਕਿਸੇ ਕੇਸ 'ਚ ਅੰਦਰ ਸੀ ਪੁਲਿਸ, ਸਾਬਕਾ ਪੁਲਿਸ ਅਫਸਰ, ਉਹਨਾਂ ਨੂੰ ਮਾਰਿਆ, ਹੁਣ ਕਤਲ ਕੀਤਾ 15 ਮਹੀਨਾ ਪਹਿਲੇ। ਉਹਨਾਂ ਦੇ ਸਕੇ ਭਰਾ ਨੂੰ, ਜਿਹੜਾ ਉੱਥੇ ਖੜਾ ਹੋਇਆ, ਉਹ ਅੱਤਵਾਦੀ ਦਾ ਭਰਾ ਸੰਦੀਪ ਸਨੀ ਦਾ, ਮੈਂ ਤਾਂ ਨਾਂ ਹੀ ਭੁੱਲ ਗਿਆ ਉਹਦਾ, ਜਿਹੜਾ ਖੜਾ ਹੈ। ਉਹਨਾਂ ਨੂੰ ਨਾ ਵੋਟ ਪਾਇਓ। ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਆਪਾਂ ਪੰਜਾਬ ਨੂੰ ਖਾਲਿਸਤਾਨ ਨਹੀਂ ਬਣਨ ਦੇਣਾ। ਜੇ ਇਹੋ ਜਿਹੇ ਅੱਤਵਾਦੀ ਜਿੱਤਣਗੇ ਤੇ ਆਪਣੇ ਪੰਜਾਬ ਦਾ ਅੱਗੇ ਹੀ ਮਾਹੌਲ ਖਰਾਬ ਇੰਨਾ ਜ਼ਬਰਦਸਤ ਹੋ ਰਿਹਾ, ਰੋਜ਼ ਗੋਲੀਆਂ, ਰੋਜ਼ ਗ੍ਰਨੇਡ, ਰੋਜ਼ ਬੰਬ, ਰੋਜ਼ ਕੀ ਕੁਝ ਚੱਲ ਰਿਹਾ, ਪੁਲਿਸ ਰੋਜ਼ ਫੜਦੀ ਰਹਿ ਜਾਂਦੀ ਹੈ। ਸੋ ਇਹੋ ਜਿਹੇ ਕੰਮ ਅਸੀਂ ਤਾਂ ਕਹਿੰਦੇ ਆ ਵੀ ਪੰਜਾਬ 'ਚ ਸ਼ਾਂਤੀ ਪੈਦਾ ਅਸੀਂ ਕਰਨੀ ਹੈ। ਜੇ ਅਸੀਂ ਅੱਤਵਾਦੀਆਂ ਦੇ ਭਰਾਵਾਂ ਨੂੰ ਜਿਤਾਈ ਜਾਵਾਂਗੇ, ਜਿਹੜਾ ਡਿਬਰੂਗੜ੍ਹ ਬੈਠਾ ਅੱਤਵਾਦੀ ਅੰਮ੍ਰਿਤਪਾਲ, ਕੀ ਉਹਦਾ ਕਰ ਲਿਆ ਡਿਬਰੂਗੜ੍ਹ? ਨਾ ਸਰਕਾਰ ਨੇ ਉਹਨੂੰ ਜ਼ਮਾਨਤ ਦੇਣੀ ਹੈ, ਨਾ ਉਹਦੀ ਜ਼ਮਾਨਤ ਹੋਣੀ ਹੈ। ਤੇ ਸਾਰਾ ਹਲਕਾ ਸਾਰਾ ਉਹਦੇ ਐਮਪੀ ਦੇ ਸਾਈਨਾਂ ਤੋਂ ਕੋਈ ਵਾਂਝਾ ਰਹਿ ਰਿਹਾ, ਕੋਈ ਵਿਕਾਸਾਂ ਤੋਂ ਵਾਂਝਾ ਰਹਿ ਰਿਹਾ, ਤੇ ਕੀ ਫਾਇਦਾ? ਇਹੋ ਜਿਹੇ ਆਪਾਂ ਅੱਤਵਾਦੀਆਂ ਨੂੰ ਜਿਤਾ ਕੇ ਕੀ ਕਰ ਲਾਂਗੇ, ਕੀ ਆਪਣਾ ਵਿਕਾਸ ਕਰਾ ਲਾਂਗੇ? ਉਹੋ ਜਿਹੇ ਕੈਂਡੀਡੇਟ ਨੂੰ ਚੁਣੋ ਜਿਹੜਾ ਤੁਹਾਡੀ ਸੁਣੇ। ਮੈਂ ਨਹੀਂ ਕਹਿੰਦਾ ਆਮ ਆਦਮੀ ਨੂੰ ਚੁਣੋ, ਮੈਂ ਨਹੀਂ ਕਹਿੰਦਾ ਬੀਜੇਪੀ ਨੂੰ, ਜਿੱਦਾਂ ਤੁਹਾਨੂੰ ਸਹੀ ਲੱਗਦਾ ਕੋਈ ਪਾਰਟੀ ਨੂੰ ਚੁਣੋ, ਜਿਹੜੀ ਪਾਰਟੀ ਆਪਣੇ ਪੰਜਾਬ 'ਚ ਹੋਣਹਾਰ ਹੈ, ਜਿਹਦੇ ਐਮਐਲਏ ਐਮਪੀ ਬਣੇ ਹੋਣ, ਜਿਹੜੀ ਕੰਮ ਕਰਾ ਰਹੀ ਹੋਵੇ, ਉਹਨਾਂ ਨੂੰ ਚੁਣੋ। ਮੈਂ ਤਾਂ ਇਹੀ ਬੇਨਤੀ ਕਰਨੀ ਚਾਹੁੰਦਾ, ਉਸ ਅੱਤਵਾਦੀ ਦੇ ਭਰਾ ਨੂੰ ਵੋਟ ਨਾ ਪਾਇਓ, ਸੰਦੀਪ ਸਨੀ ਦੇ।
ਵੱਖ-ਵੱਖ ਮੁੱਦਿਆਂ ਤੇ Shivsena Leader ਹਰਕੀਰਤ ਸਿੰਘ ਖੁਰਾਣਾ ਨੇ ਆਪਣੀ ਗੱਲਬਾਤ ਰੱਖੀ ਹੈ ਤੇ ਦੱਸ ਦਈਏ ਕਿ ਜਿਹੜਾ ਗੈਰੀ ਸੰਧੂ ਪੰਜਾਬੀ ਸਿੰਗਰ ਦਾ ਇਹ ਨਵਾਂ ਮਾਮਲਾ ਭਖਿਆ ਹੈ, ਜਿਸ ਤੇ ਹਿੰਦੂਆਂ ਨੂੰ ਠੇਸ ਪਹੁੰਚੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸ਼ਿਵ ਸੈਨਾ ਵੱਲੋਂ ਆਵਾਜ਼ ਤਾਂ ਚੱਕੀ ਜਾਂਦੀ ਹੈ, ਵਿਰੋਧ ਕੀਤਾ ਜਾਂਦਾ ਹੈ, ਆਖਿਰ ਲਾਸਟ ਦੇ ਵਿੱਚ ਸਟੈਪ ਬੈਕ ਇਹ ਕਰਦੇ ਆ ਜਾਂ ਨਹੀਂ, ਜਾਂ ਫਿਰ ਪੂਰਾ ਮਤਲਬ ਇਸ ਵਾਰ ਇੰਨਾ ਕੁ ਕਰ ਦੇਣਗੇ ਕਿ ਅਗਲੇ ਜਿਹੜੇ ਸਿੰਗਰ ਕੋਈ ਵੀ ਅਗਲਾ ਮਾਮਲਾ ਜਿਹੜਾ ਤੁਹਾਨੂੰ ਨਹੀਂ ਦੇਖਣ ਨੂੰ ਮਿਲੇਗਾ ਇਦਾਂ ਦਾ, ਤਾਂ ਜੋ ਹਿੰਦੂਆਂ ਨੂੰ ਠੇਸ ਦੁਬਾਰਾ ਤੋਂ ਨਾ ਪਹੁੰਚੇ। ਸੋ ਦੇਖਣਾ ਇਹ ਹੋਵੇਗਾ ਹੁਣ ਸ਼ਿਵ ਸੈਨਾ ਸਟੈਪ ਬੈਕ ਕਰਦੀ ਹੈ ਜਾਂ ਫਿਰ ਨਹੀਂ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ ਰਿਆਸਤ ਨਿਊਜ਼ ਦੇ ਨਾਲ।